ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਤੁਹਾਡਾ ਕਿ ਤੁਸੀਂ ਪਹੁੰਚੇ ਹੋ। ਦੁੱਖ ਦੀ ਗੱਲ ਇਹ ਹੈ ਕਿ ਧਰਮਕੋਟ ਬਹੁਤ ਵੱਡਾ ਕਸਬਾ ਤੇ ਆਸੇ-ਪਾਸੇ ਕਾਫੀ ਪਿੰਡ ਵੀ ਨੇ, ਤੇ ਲੁੰਬਾ ਜੀ ਨੇ ਮੈਨੂੰ ਲੱਗਦਾ ਵੀ ਦੋ ਤਿੰਨ ਦਿਨ ਹੋ ਗਏ ਤੁਹਾਨੂੰ ਸੁਨੇਹੇ ਲਾਉਂਦਿਆਂ ਨੂੰ ਜੀ, ਤੇ ਗਿਣਤੀ ਮਾਰੋ ਜੀ ਚਾਲੀ ਪੰਤਾਲੀ ਬੰਦੇ ਆਏ ਹੋਣੇ ਆ। ਦੁੱਖ ਦੀ ਗੱਲ ਹੈ, ਜ਼ਹਿਰਾਂ ਪੀ ਕੇ ਮਰ ਰਹੇ ਆ, ਚਿੱਟਿਆਂ ਨਾਲ ਮਰ ਰਹੇ ਆ, ਨਸ਼ਿਆਂ ਨਾਲ ਜਵਾਨੀ ਮਰ ਰਹੀ ਹੈ। ਪੰਜਾਬ ਨੂੰ ਚਾਰ ਚੁਫੇਰੋਂ ਲਾਂਬੂ ਲਾਇਆ ਜਾ ਰਿਹਾ, ਪਰ ਆਪਾਂ ਘਰਾਂ 'ਚ ਬੈਠੇ ਆ। ਅਸੀਂ ਉੱਥੋਂ ਚੱਲ ਕੇ ਆ ਸਕਦੇ ਹਾਂ, ਇੱਥੋਂ ਸੱਤਰ ਅੱਸੀ ਕਿਲੋਮੀਟਰ ਦੂਰ ਤੋਂ। ਆ ਲੁਧਿਆਣੇ ਤੋਂ ਮੇਰੇ ਸਾਥੀ ਆ ਸਕਦੇ ਆ, ਪੇਸ਼ੇ ਤੋਂ ਇੰਜੀਨੀਅਰ ਨੇ, ਇਹਨਾਂ ਦੇ ਕੰਮ ਕਾਰ ਨਹੀਂ ਬਾਈ। ਆ ਜਿਹੜੇ ਤੁਹਾਡੇ ਬੌਕਰ ਵਾਲੇ ਕਹਿੰਦੇ ਆ, ਮੈਂ ਵੀਡੀਓ ਸੁਣੀ ਕੱਲ ਪਰਸੋਂ ਵੀ ਪਾਈ ਜਾਂਦਾ ਹੈ, ਆ ਲਾਡੀ ਢੋਸ ਪਾਈ ਜਾਂਦਾ ਹੈ ਕਿ ਇਹਦਾ ਜੀ ਗੁੰਮਰਾਹ ਕਰਦੇ ਆ। ਇਹੋ ਜਿਹੀ ਤਾਂ ਗੱਲਬਾਤ ਹੀ ਹੈ ਨਹੀਂ ਕੋਈ। ਆਹ ਲਿਸਟ ਜਿਹੜੀ ਤੁਹਾਡੇ ਕੋਲੇ ਹੁਣੇ ਬੋਲੀ ਹੈ ਜਸਕੀਰਤ ਜੀ ਨੇ, ਆਹ ਪਿੰਡ ਜਿਹੜੇ ਐਨਜੀਟੀ ਦੇ ਵਿੱਚ ਜਿਹੜਾ ਕੇਸ ਲੱਗਿਆ ਵਾ, ਉਹਦੇ ਵਿੱਚ ਡਾਈਂਗ ਫੈਕਟਰੀਆਂ ਨੇ ਆਹ ਪਿੰਡ ਦਿੱਤੇ ਆ। ਇਹ ਛੱਤੀ ਪਿੰਡ ਹੈ, ਬਾਕੀ ਪਿੰਡ ਲੁਧਿਆਣੇ ਦੇ ਆ। ਆਹ ਜਿਹੜੇ ਪਿੰਡ ਸਹਵਾਜਪੁਰਾ ਤੁਹਾਡੇ ਜ਼ਿਲ੍ਹੇ ਦਾ,
ਚੱਕ ਕੰਨੀਆਂ ਕਲਾਂ ਤੋਂ ਅਗਲੇ ਖਾਦੀ।
ਚੱਕ ਕੰਨੀਆਂ ਕਲਾਂ, ਕੰਨੀਆਂ ਖੁਰਦ, ਫਤਿਹਪੁਰ, ਫਤਿਹਪੁਰ ਕੰਨੀਆਂ, ਜੀਂਦੜਾ, ਠੂਠਗੜ੍ਹ, ਦਬੁਰਜੀ, ਬੱਡੂਵਾਲ, ਧਰਮਕੋਟ, ਇਹਦਾ ਮੋਗੇ ਦੇ ਆ ਨਾ। ਇਹ ਛੱਤੀ ਪਿੰਡਾਂ ਦੀ ਅੱਸੀ ਹਜ਼ਾਰ ਏਕੜ ਪੈਲੀ ਦੇ ਵਿੱਚ ਇਹਨਾਂ ਨੇ ਲਿਆ ਕੇ ਉਹ ਬੁੱਢਾ ਨਾਲਾ ਛੱਡਣਾ, ਜਿਹੜਾ ਬੁੱਢਾ ਦਰਿਆ 'ਚ ਬੁੱਢਾ ਨਾਲਾ ਬਣਿਆ ਹੋਇਆ। ਇਹਨੂੰ ਪਤਾ ਵੀ ਰੌਲਾ ਬਹੁਤ ਪੈ ਗਿਆ, ਅੱਗੇ ਲੋਕ ਮਰ ਰਹੇ ਆ, ਰਾਜਸਥਾਨ ਰੌਲਾ ਪਾ ਰਿਹਾ, ਬੀਕਾਨੇਰ, ਗੰਗਾਨਗਰ ਰੌਲਾ ਪਾ ਰਹੇ ਆ। ਤਿੰਨ ਕਰੋੜ ਬੰਦਾ ਸਤਲੁਜ ਦੇ ਪਾਣੀ ਦੇ ਜ਼ਹਿਰਾਂ ਨਾਲ ਮਾਰਿਆ ਜਾ ਰਿਹਾ ਅੱਜ। ਇਹਨਾਂ ਨੇ ਇਹ ਸਕੀਮ ਲਾਈ ਆ ਸਰਕਾਰ ਨੇ, ਬਾਰਾਂ ਦੀ ਇਹ ਰਿਪੋਰਟ ਆ ਸਰਕਾਰ ਦੀ। ਹੁਣ ਉੱਥੇ ਇਹਨਾਂ ਦੀ ਸਰਕਾਰ ਮੌਜੂਦਾ ਨੌਕਰਾਂ ਦੀ ਸਾਰੀ ਥੋੜੀ ਨਿਸ਼ਾਨਦੇਹੀ ਕਰਦੀ ਫਿਰਦੀ ਹੈ। ਪਟਵਾਰੀ ਲੱਗੇ ਹੋਏ ਆ, ਤਹਿਸੀਲਦਾਰ ਲੱਗੇ ਹੋਏ ਆ, ਕਾਨੂੰਗੋ ਲੱਗੇ ਆ, ਠੱਡੇ ਲਾਉਂਦੇ ਫਿਰਦੇ ਆ ਵੀ ਆਹ ਸਾਰਾ ਪਾਣੀ ਜਿਹੜਾ ਡਾਈਂਗ ਫੈਕਟਰੀ ਦਾ ਆਹ ਅੱਸੀ ਹਜ਼ਾਰ ਏਕੜ ਤੇ ਲਿਆ ਕੇ ਵਾੜ ਦਿਓ। ਉਹਦੇ ਵਿੱਚ ਬਾਰਾਂ ਹਜ਼ਾਰ ਏਕੜ ਮੋਗੇ ਜ਼ਿਲ੍ਹੇ ਦੀ ਜ਼ਮੀਨ ਆਉਣੀ ਆ, ਬਾਕੀ ਲੁਧਿਆਣੇ ਦੀ ਆਉਣੀ ਆ। ਆਹ ਦਸ ਬਾਰਾਂ ਪਿੰਡ ਮੋਗੇ ਦੇ ਆ, ਬਾਕੀ ਲੁਧਿਆਣੇ ਦੇ ਪਿੰਡ ਆ, ਜਿਨ੍ਹਾਂ ਪਿੰਡਾਂ ਦੇ ਵਿੱਚ ਸਾਰੀ ਜ਼ਹਿਰ ਲਿਆ ਕੇ ਵਾੜਨੀ ਆ।
ਆ ਸਾਰਾ ਇਲਾਕਾ ਮਰ ਗਿਆ ਯਾਰ, ਪੀ ਕੇ ਮੋਗੇ ਤੋਂ ਲੈ ਕੇ ਲੁਧਿਆਣੇ ਤੋਂ ਲੈ ਕੇ ਆ ਫਿਰੋਜ਼ਪੁਰ, ਅਬੋਹਰ, ਫਾਜ਼ਿਲਕਾ ਤੱਕ। ਅੱਕ ਕੇ ਤਿੰਨ ਦਸੰਬਰ ਨੂੰ ਅਸੀਂ ਬੰਨ ਮਾਰਨ ਦਾ ਟੀਚਾ ਰੱਖਿਆ ਤਾਜਪੁਰ ਰੋਡ ਦੇ ਉੱਤੇ ਜੇਲ੍ਹ ਦੇ ਕੋਲੇ, ਜਿੱਥੇ ਨੌਂ ਕਰੋੜ ਲੀਟਰ ਜ਼ਹਿਰ ਇੱਕ ਦਿਨ ਦੇ ਵਿੱਚ ਤੁਹਾਡੇ ਪਾਣੀ 'ਚ ਪਾ ਦਿੰਦਾ, ਨੌਂ ਕਰੋੜ ਲੀਟਰ। ਤੁਸੀਂ ਹਿਸਾਬ ਲਾ ਲਓ, ਪਹਿਲਾਂ ਨੌਂ ਕਰੋੜ ਲੀਟਰ ਪਾਣੀ ਧਰਤੀ ਦੇ ਹੇਠੋਂ ਕੱਢਿਆ ਜਾਂਦਾ ਇੱਕ ਦਿਨ 'ਚ, ਤੇ ਫਿਰ ਉਹਨੂੰ ਜ਼ਹਿਰ ਬਣਾ ਕੇ ਕੈਮੀਕਲ ਪਾ ਕੇ ਤੁਹਾਡੇ ਦਰਿਆਵਾਂ 'ਚ ਪਾ ਦਿੱਤਾ ਜਾਂਦਾ, ਤੁਹਾਨੂੰ ਜ਼ਹਿਰ ਦੇ ਕੇ ਮਾਰਿਆ ਜਾਂਦਾ। ਆਪਾਂ ਹਲੇ ਵੀ ਨਹੀਂ ਸਮਝ ਰਹੇ, ਆਪਾਂ ਹਲੇ ਵੀ ਨਹੀਂ ਸੁਣ ਰਹੇ। ਇਹ ਮਸਲਾ ਪੇਂਡੂ ਸ਼ਹਿਰੀ ਦਾ ਨਹੀਂ ਹੈ, ਅਮੀਰ ਗਰੀਬ ਦਾ ਨਹੀਂ ਹੈ, ਹਿੰਦੂ ਸਿੱਖ ਮੁਸਲਮਾਨ ਦਾ ਨਹੀਂ ਹੈ, ਕਿਸਾਨ ਮਜ਼ਦੂਰ ਦਾ ਨਹੀਂ ਹੈ। ਪਾਣੀ ਇਨਸਾਨੀਅਤ ਦਾ ਮਸਲਾ, ਪਾਣੀ ਆ ਤਾਂ ਆਪਾਂ ਜਿਉਂਦੇ ਆ, ਪਾਣੀ ਆ ਤਾਂ ਧਰਤੀ ਆ, ਪਾਣੀ ਆ ਤਾਂ ਬਨਸਪਤੀ ਆ, ਪਾਣੀ ਆ ਤਾਂ ਜੀਵ ਜੰਤੂ ਆ, ਪਾਣੀ ਆ ਤਾਂ ਇਨਸਾਨ ਹੈ। ਆਪਾਂ ਰੋਜ਼ ਗੁਰੂ ਘਰ ਦੇ ਵਿੱਚੋਂ ਗ੍ਰੰਥੀ ਸਾਹਿਬ ਪੜ੍ਹਦੇ ਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਪਹਿਲਾ ਪਾਣੀ ਜੀਉ ਅੱਜ ਤਰਿਆ ਸਭ ਕੋਏ। ਕਿੰਨੇ ਕੁ ਲੋਕ ਇਸ ਗੱਲ ਤੇ ਅਮਲ ਕਰਦੇ ਆ, ਕਿੰਨੇ ਕੁ? ਹੁਣ ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਹੈ, ਕੱਲਾ ਦਰਿਆ ਦੀ ਗੱਲ ਛੱਡੋ, ਕੱਲੀ ਆ ਦੱਖਣੀ ਮਾਲਵੇ ਦੀ ਗੱਲ ਛੱਡੋ, ਫੈਕਟਰੀ ਲੱਗੀ ਆ ਧੌਲੇ ਟਰਾਈਡੈਂਟ, ਸੂਆ ਪਾਣੀ ਦਾ ਵਿੱਚ ਵੜਦਾ, ਵੜਦਾ ਹੀ ਦੀਂਹਦਾ, ਨਿਕਲਦਾ ਨਹੀਂ ਦੀਂਹਦਾ। ਨਿਕਲਦਾ ਕਿੱਥੇ ਹੈ? ਉਹ ਧਰਤੀ ਹੇਠਾਂ ਬੋਰ ਪਾ ਕੇ ਬਣਾ ਕੇ ਬੋਰ ਕਰਕੇ ਪਾਇਆ ਜਾ ਰਿਹਾ। ਆ ਜੀਰੇ ਫੈਕਟਰੀ ਕੀ ਸੀ? ਉਦੋਂ ਉੱਥੇ ਲੋਕ ਜਦੋਂ ਮਰਨ ਲੱਗ ਗਏ, ਲੋਕ ਬੋਰਾਂ ਦੇ ਵਿੱਚੋਂ ਜ਼ਹਿਰ ਨਿਕਲਣ ਲੱਗ ਗਈ, ਪਸ਼ੂ ਮਰਨ ਲੱਗ ਗਏ, ਬੰਦੇ ਜਵਾਕ ਮਰਨ ਲੱਗ ਗਏ, ਉਦੋਂ ਉੱਠੇ ਲੋਕ। ਫਿਰ ਪੰਜਾਬ ਨੇ ਉੱਠ ਕੇ ਉਹ ਫੈਕਟਰੀ ਬੰਦ ਕਰਾਈ। ਆਹੀ ਭੂੰਦੜੀ ਪਿੰਡ, ਅਖਾੜਾ ਪਿੰਡ ਆ ਜਗਰਾਉਂ ਕੋਲੇ, ਮੁਸ਼ਕਾਬਾਦ ਪਿੰਡ ਹੈ ਲੁਧਿਆਣੇ ਦਾ। ਇਹਨਾਂ ਪਿੰਡਾਂ ਦੇ ਵਿੱਚ ਰਾਜਪੂਤ ਘੁਰਾਲੀ ਪਿੰਡ ਹੈ, ਇਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੇ ਫੈਕਟਰੀਆਂ ਦੇ ਖਿਲਾਫ ਮੋਰਚੇ ਲਾਏ ਹੋਏ ਆ ਵੀ ਅਸੀਂ ਨਵੀਂ ਫੈਕਟਰੀ ਨਹੀਂ ਲੱਗਣ ਦੇਣੀ। ਇਹ ਪ੍ਰਾਪੇਗੰਡਾ, ਇਹ ਪ੍ਰਚਾਰ ਕੀ ਕੀਤਾ ਜਾ ਰਿਹਾ ਕਿ ਫੈਕਟਰੀਆਂ ਦੇ ਖਿਲਾਫ ਹੈ। ਫੈਕਟਰੀਆਂ ਬਾਕੀ ਦੁਨੀਆ 'ਚ ਵੀ ਚੱਲਦੀਆਂ, ਫੈਕਟਰੀਆਂ ਹੋਰ ਭਾਰਤ ਦੇ ਸੂਬਿਆਂ 'ਚ ਵੀ ਚੱਲਦੀਆਂ, ਪਰ ਜਿਹੜੀਆਂ ਡਾਈਂਗ ਫੈਕਟਰੀਆਂ, ਉੱਨ ਰੰਗਣ ਦੀਆਂ ਫੈਕਟਰੀਆਂ, ਜਿਹਦਾ ਕੈਮੀਕਲ ਕਿਸੇ ਵੀ ਲੱਖ ਵਾਰੀ ਹਜ਼ਾਰ ਵਾਰੀ ਤੁਸੀਂ ਸਾਫ਼ ਕਰ ਦੋ ਕਿਸੇ ਟ੍ਰੀਟਮੈਂਟ ਪਲਾਂਟਾਂ ਦੇ ਰਾਹੀਂ, ਉਹ ਪਾਣੀ ਉਹ ਕੈਮੀਕਲ ਸਾਫ਼ ਨਹੀਂ ਹੁੰਦਾ। ਉਹ ਤੁਹਾਡੇ ਪਾਣੀ ਦੇ ਵਿੱਚ ਯੂਰੇਨੀਅਮ ਆ ਗਿਆ, ਕਿਵੇਂ ਸਾਫ਼ ਹੋ ਜਾਊਗਾ? ਇਹ ਤੁਸੀਂ ਤੁਹਾਡੀ ਪੀੜ੍ਹੀ ਦਰ ਪੀੜ੍ਹੀ ਤੁਹਾਡੇ ਜੀਨ ਚ ਨਹੀਂ ਜਾ ਰਹੀ ਇਹ ਚੀਜ਼। ਇਹ ਆਹ ਧਰਾਂਗ ਵਾਲਾ, ਭੈਣੀ, ਆਹ ਹੋਰ ਫਾਜ਼ਿਲਕਾ ਦੇ ਪਿੰਡ ਹੈ, ਆਹ ਹਰੀਏ ਵਾਲਾ, ਇਹਨਾਂ ਪਿੰਡਾਂ ਦੇ ਵਿੱਚ ਅਪਾਹਜ, ਲੂਲੇ, ਲੰਗੜੇ, ਅੰਨੇ, ਕਾਣੇ ਜਵਾਕ ਪੈਦਾ ਹੋਣ ਲੱਗੇ, ਮੰਦਬੁੱਧੀ ਜਵਾਕ ਪੈਦਾ ਹੋਣ ਲੱਗੇ।
ਗੁਰਦੇ ਕਿਡਨੀਆਂ ਜਵਾਕਾਂ ਜੰਮਦਿਆਂ ਦੇ ਖਤਮ ਹੋ ਰਹੇ ਆ, ਹਸਪਤਾਲ ਭਰੇ ਪਏ ਆ, ਪਰ ਲੋਕ ਉੱਠ ਕੇ ਨਹੀਂ ਆਉਣ ਨੂੰ ਤਿਆਰ। ਪਤਾ ਨਹੀਂ ਕੀ ਕਰਦੇ ਆ। ਆਹ ਵੋਟਾਂ ਆਈਆਂ ਨਾ ਵੋਟਾਂ, ਹੁਣ ਅੱਜ ਰਿਜ਼ਲਟ ਆ ਰਿਹਾ, ਲੋਕਾਂ ਦੀ ਨਿਗਾਹ ਪੂਰੀ ਲੱਗੀ ਵੀ ਕਿਹੜਾ ਜਿੱਤੂ ਕਿਹੜਾ ਹਾਰੂਗਾ, ਮੁਕਾਬਲਾ ਚੱਲੀ ਜਾਂਦਾ ਪੂਰਾ। ਮੈਨੂੰ ਐ ਦੱਸੋ, ਇਹਨਾਂ ਵੋਟਾਂ ਦੇ ਵਿੱਚ ਪਾਣੀ ਦਾ ਮੁੱਦਾ ਸੀ, ਵਾਤਾਵਰਨ ਮੁੱਦਾ ਸੀਗਾ, ਹਵਾ ਮੁੱਦਾ ਸੀ, ਧਰਤੀ ਮੁੱਦਾ ਸੀ? ਝੋਨੇ ਸੋਡੇ ਰੁਲ ਕੇ ਮੰਡੀਆਂ 'ਚ ਕਿਸੇ ਨੇ ਚੱਕੇ ਨਹੀਂ ਤੇ ਲੋਕ ਉਸੇ ਬੋਕਰ ਨੂੰ ਫੇਰ ਵੋਟਾਂ ਪਾਈ ਜਾਂਦੇ ਆ। ਕੱਲ ਕਿਸਾਨ ਕੁੱਟੇ ਉਗਰਾਹਾਂ ਵਾਲੇ ਬਠਿੰਡੇ, ਪੁਲਿਸ ਨੇ ਮਾਰ ਮਾਰ ਡਾਂਗਾਂ ਸਿਰ ਪਾੜ ਤੇ ਅੱਥਰੂ ਗੈਸ ਦੇ ਗੋਲੇ ਮਾਰੇ, ਰਬੜ ਦੀਆਂ ਗੋਲੀਆਂ ਮਾਰੀਆਂ, ਨਾਲੇ ਕਿਸਾਨ ਕੁੱਟੇ ਜ਼ਖਮੀ ਕਰਦੇ, ਨਾਲੇ ਪਰਚੇ ਦੇ ਦੇਣਗੇ ਜਾ ਕੇ। ਪੈਸੇ ਨਹੀਂ ਦੇ ਰਹੇ। ਭਾਰਤਮਾਲਾ ਪ੍ਰੋਜੈਕਟ ਦਾ ਜਿਹੜਾ ਸੜਕਾਂ ਕੱਢੀ ਜਾਂਦੇ ਆ, ਸਾਡੀ ਗੱਲ ਥੋੜੀ ਆ। ਆ ਹੁਣ ਅਠਾਈ ਤੱਕ ਜਾਂਦੇ ਆ ਨਾ, ਵਾਘੇ ਬਾਰਡਰ ਖੁੱਲ ਜਾਣੇ ਆ। ਆ ਸਾਰਾ ਯੂਰਪ ਤੱਕ ਗਾਹਾਂ ਏਸ਼ੀਆ ਅਰਬ ਤੱਕ ਸਾਰਾ ਵਪਾਰ ਹੋਣਾ, ਤੁਹਾਡੇ ਸੜਕਾਂ ਰਾਹੀਂ ਹੋਣਾ। ਐਸੇ ਕਰਕੇ ਵੱਡੇ ਵੱਡੇ ਹਾਈਵੇ ਬਣ ਗਏ। ਪਿੱਟਦੇ ਆ ਲੋਕਾਂ ਨੂੰ ਵੀ ਜ਼ਮੀਨਾਂ ਨਾ ਵੇਚੋ, ਜ਼ਮੀਨਾਂ ਨਾ ਵੇਚੋ, ਤੁਹਾਨੂੰ ਜ਼ਮੀਨ ਮਿਲਣੀ ਹੀ ਨਹੀਂ, ਇਹ ਚਾਰ ਪੰਜ ਸਾਲ ਬਾਅਦ ਮਰਲਾ ਨਹੀਂ ਮਿਲਣੀ। ਧਰਤੀ ਹੇਠਾਂ ਕੈ ਸਾਲ ਦਾ ਪਾਣੀ ਆਪਣੇ ਕੋਲੇ, ਤੁਸੀਂ ਦੋ ਹਜ਼ਾਰ ਉਨਤਾਲੀ ਚਾਲੀ ਤੱਕ ਜਾਂਦੇ ਖਤਮ ਹੈ ਇਹ ਬੰਜਰਾ ਧਰਤੀ। ਐਤਕੀ ਟੋਟੇ ਕਹਿ ਕੇ ਪਾਏ ਦੱਸੋ, ਪਾਏ ਕਿ ਨਹੀਂ ਪਾਏ ਬਾਈ? ਪੈ ਗਏ ਨਾ। ਸਾਡੇ ਵਾਲੇ ਪਾਸੇ ਦੋ ਦੋ ਟੋਟੇ ਪੈ ਗਏ, ਵੀਹ ਫੁੱਟ ਪਾਣੀ ਪੰਜਾਂ ਮਹੀਨਿਆਂ ਥੱਲੇ ਗਿਆ ਤੇ ਤੁਹਾਡੀ ਕਹਾਣੀ ਥੱਲੋਂ ਵੀ ਖਤਮ ਹੋ ਜਾਂਦੀ ਆ ਤੇ ਦਰਿਆਵਾਂ ਜ਼ਹਿਰ ਪਾਤੀ ਤੇ ਥੱਲੇ ਵੀ ਜ਼ਹਿਰਾਂ ਪਾਈ ਜਾਂਦੇ ਆ ਫੈਕਟਰੀਆਂ ਦੇ ਬੋਰ ਕਰ ਕਰਕੇ। ਪਰ ਅਸੀਂ ਆਹ ਆਹ ਜਿੱਤ ਗਿਆ, ਅਸੀਂ ਯਾਰ ਮਨੋਰੰਜਨ ਬਣਾ ਲਿਆ ਸਿਆਸਤ ਨੂੰ ਵੀ ਮਨੋਰੰਜਨ ਕਰਦੇ ਆ, ਕਿਹੜਾ ਚੁਟਕਲੇ ਵੱਧ ਸੁਣਾਉਂਦਾ, ਕਿਹੜਾ ਘੱਟ ਸੁਣਾਉਂਦਾ, ਕਿਹੜਾ ਕਹਾਣੀਆਂ ਸੁਣਾਉਂਦਾ, ਕਿਹੜਾ ਨਿੰਦਦਾ, ਕਿਹੜਾ ਭੰਡਦਾ, ਅਸੀਂ ਆਹ ਕੰਮ ਤੇ ਲੱਗੇ ਹੋਏ ਹਾਂ। ਨਾ ਕਿਸਾਨੀ ਦਾ ਮੁੱਦਾ, ਨਾ ਮਜ਼ਦੂਰਾਂ ਦਾ ਮੁੱਦਾ, ਨਾ ਪਾਣੀਆਂ ਦੇ ਮੁੱਦੇ, ਨਾ ਬੋਲੀ ਦਾ ਮੁੱਦਾ, ਨਾ ਡੈਮਾਂ ਦੇ ਮੁੱਦੇ, ਨਾ ਰਾਜਧਾਨੀ ਦੇ ਮੁੱਦੇ, ਕੋਈ ਮੁੱਦਾ ਹੀ ਹੈ ਨਹੀਂ। ਨਾ ਕੋਈ ਨਸਲਾਂ ਦਾ, ਨਾ ਫਸਲਾਂ ਦਾ, ਕੋਈ ਮੁੱਦੇ ਨਹੀਂ ਵੋਟਾਂ 'ਚ। ਦੱਸ ਦਿਓ ਕਿਹੜੇ ਬੰਦੇ ਨੇ ਮੁੱਦੇ ਚੱਕੇ ਨੇ, ਕਿਹੜੇ ਬੰਦੇ ਨੇ ਮੁੱਦੇ ਤੇ ਵੋਟਾਂ ਮੰਗੀਆਂ, ਜਾਂ ਕਿਹੜੇ ਲੋਕ ਜਿਹੜੇ ਮੁੱਦੇ ਤੇ ਵੋਟਾਂ ਪਾਉਂਦੇ ਆ। ਅਸੀਂ ਵੋਟਾਂ ਵੀ ਨਹੀਂ ਮੁੱਦੇ ਤੇ ਪਾਉਂਦੇ, ਨਿੱਜ ਨਾਲ ਜੁੜੇ ਹੋਏ ਲੋਕ ਆ। ਕਿਸੇ ਨੇ ਗਲੀ ਬਣਾ ਲਈ, ਕਿਸੇ ਨੇ ਨਾਲੀ ਬਣਾ ਲਈ, ਕਿਸੇ ਨੇ ਲਾਇਸੈਂਸ ਬਣਾ ਲਿਆ, ਕਿਸੇ ਨੇ ਕੁਛ ਕਰਾ ਲਿਆ, ਕਿਸੇ ਨੇ ਮਾੜੇ ਮੋਟੇ ਕੰਮ ਨਾਲ। ਇਹ ਨਹੀਂ ਵੀ ਕੋਈ ਜਵਾਕ ਨੂੰ ਨੌਕਰੀਆਂ ਲਵਾ ਲਓਗੇ। ਪਰ ਨਹੀਂ ਬਈ, ਸਮਝ ਨਹੀਂ ਰਹੇ ਆਪਾਂ, ਗੱਲ ਬਹੁਤ ਅੱਗੇ ਵੱਧ ਗਈ ਆ।
ਹੁਣ ਤਾਂ ਲੜਨ ਵਾਲੀਆਂ ਧਿਰਾਂ ਹੈਗੀਆਂ ਨੇ, ਤੁਹਾਡੇ ਅੱਗੇ ਲੜ ਰਹੇ ਆ ਲੋਕ। ਆ ਛੱਬੀ ਜਨਵਰੀ ਨੂੰ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ, ਆ ਛੱਬੀ ਨਵੰਬਰ ਨੂੰ, ਮੇਰੇ ਛੱਬੀ ਜਨਵਰੀ ਦੇ ਇੱਥੇ ਰਹਿੰਦੀ ਆ ਉੱਥੋਂ ਵਾਲੀ ਦਿੱਲੀ ਵਾਲੀ। ਛੱਬੀ ਨਵੰਬਰ ਨੂੰ ਡੱਲੇਵਾਲ ਨੇ ਮਰਨ ਵਰਤ ਤੇ ਬੈਠਣਾ। ਪਝੱਤਰ ਸੱਤਰ ਸਾਲ ਦਾ ਬਜ਼ੁਰਗ ਬੰਦਾ, ਕੈਂਸਰ ਦਾ ਮਰੀਜ਼ ਹੈ, ਉਹ ਬੈਠ ਰਿਹਾ ਸਾਡੀ ਖਾਤਰ ਮਰਨ ਵਰਤ ਦੇ ਲਈ, ਸਾਡੀਆਂ ਨਸਲਾਂ ਫਸਲਾਂ, ਸਾਡਾ ਪੰਜਾਬ ਬਚਾਉਣ ਲਈ। ਕਿੰਨੇ ਕੁ ਲੋਕ ਜਾਣਗੇ ਉੱਥੇ? ਤੇਰਾਂ ਹਜ਼ਾਰ ਪੰਜਾਬ ਦਾ ਪਿੰਡ ਆ, ਜੇ ਇੱਕ ਬੰਦਾ ਨਿਕਲੇ, ਦੋ ਦੋ ਬੰਦੇ ਨਿਕਲਣ ਬਾਰੀ ਨਾਲ ਇੱਕ ਪਿੰਡ ਦੇ ਵਿੱਚੋਂ ਵੀਹ ਹਜ਼ਾਰ ਬੰਦਾ, ਛੱਬੀ ਹਜ਼ਾਰ ਬੰਦਾ, ਪੱਚੀ ਹਜ਼ਾਰ ਬੰਦਾ, ਤਾਂ ਆਰਾਮ ਨਾਲ ਮੋਰਚਾ ਨਹੀਂ ਹੋ ਸਕਦਾ। ਛੋਟੇ ਛੋਟਾ ਪਿੰਡ ਵੀ ਲਾਈਏ, ਪੰਜ ਸੌ ਬੰਦਾ ਤਾਂ ਹੋਊਗਾ ਹੀ ਪਿੰਡ 'ਚ। ਜਿਹੜਾ ਬੰਦਾ ਅੱਜ ਜਾਇਆ ਉਹਦੀ ਵਾਰੀ ਕਿੰਨੇ ਮਹੀਨਿਆਂ ਬਾਅਦ ਆਉਣੀ ਹੈ? ਪਰ ਨਹੀਂ ਸੋਚ ਰਹੇ ਗੱਲ ਨੂੰ ਅਸੀਂ। ਆ ਮੋਹਾਲੀ ਕੌਮੀ ਇਨਸਾਫ ਮੋਰਚਾ ਲੱਗਿਆ ਵਾ, ਕੋਈ ਤੀਹ ਸਾਲ ਦਾ ਬੰਦਾ, ਕੋਈ ਬੱਤੀ ਸਾਲ ਦਾ ਬੰਦਾ, ਕੋਈ ਪੈਂਤੀ ਸਾਲ ਦਾ ਬੰਦਾ, ਕਿੰਨੇ ਕੁ ਬੰਦੇ ਗਏ ਉੱਥੇ? ਨਹੀਂ ਜਾਂਦਾ ਕੋਈ। ਇੱਥੇ ਨਹੀਂ ਕੋਈ ਆਇਆ ਅੱਜ ਕੇ ਤਾਂ। ਕਿਉਂ ਲੂੰਬਾ ਜੀ ਸੁਨੇਹੇ ਨੂੰ ਲਾਏ ਕਿ ਘੱਟ?
ਬਹੁਤ ਬਹੁਤ ਲੱਗੇ ਜੀ ਸੁਨੇਹੇ ਤਾਂ।
ਬਹੁਤ ਲੱਗੇ ਆ।
ਕੱਲੇ ਕੱਲੇ ਪਿੰਡ ਬਾਈ ਪੰਜ ਪਿੰਡਾਂ 'ਚ ਬਿੱਲ ਉੱਠ ਪੰਜ ਤਾਂ ਬਹੁਤ
ਪੰਜਾਂ ਪਿੰਡਾਂ 'ਚ ਅਨਾਉਂਸਮੈਂਟ ਕਰਾਈ, ਜੇ ਪੰਜਾਂ ਪਿੰਡਾਂ 'ਚ ਦਸ ਦਸ ਬੰਦੇ ਆ ਜਾਂਦੇ ਬਹੁਤ ਸੀ।
ਬਹੁਤ ਵੱਡੇ ਪੱਧਰ ਤੇ ਪੰਜ ਬਹੁਤ ਆਈ।
ਹੁਣ ਤਿੰਨ ਦਸੰਬਰ ਨੂੰ ਇਹ ਗੱਲ ਮੁੱਕ ਗਈ ਆ, ਜਾਂ ਸਾਨੂੰ ਚੱਕ ਕੇ ਅੰਦਰ ਦੇ ਦੇਣਗੇ ਤੇ ਜਾਂ ਇਹ ਪਾਣੀ ਬੰਦ ਹੋ ਜਾਣਾ, ਇਹ ਗੱਲ ਇੱਕ ਹੋਣੀ। ਹੁਣ ਤੁਸੀਂ ਫੈਸਲਾ ਕਰ ਲਿਓ ਵੀ ਮੁੜ ਕੇ ਨਾ ਲਾਂਭਾ ਦਿਓ, ਦੋਸ਼ ਦਿਓ ਵੀ ਯਾਰ ਕੋਈ ਬੰਦਾ ਆਇਆ ਸੀਗਾ ਸਾਡੇ ਪਿੰਡਾਂ 'ਚ, ਕੋਈ ਬੰਦੇ, ਕੋਈ ਜਥੇਬੰਦੀਆਂ, ਕੋਈ ਧਿਰਾਂ, ਕੋਈ ਟੀਮਾਂ ਆਈਆਂ ਸੀ ਸਾਡੀ ਖਾਤਰ ਬੋਲਣ ਲੜਨ, ਪਰ ਅਸੀਂ ਉੱਠ ਕੇ ਗਏ। ਹਾਲਾਂਕਿ ਮੈਨੂੰ ਸਿੱਧੇ ਰੂਪ 'ਚ ਕੋਈ ਮੈਨੂੰ ਇਹ ਸਤਲੁਜ ਦਾ ਪਾਣੀ ਮੈਂ ਨਹੀਂ ਪੀਂਦਾ, ਨਾ ਮੇਰਾ ਜ਼ਿਲ੍ਹਾ ਪੀਂਦਾ ਬਠਿੰਡਾ। ਮੋਗੇ ਵਾਲਿਓ, ਇਹ ਤੁਹਾਡੇ ਤੋਂ ਵੀ ਲੰਘ ਜਾਂਦਾ, ਪਰ ਪਾਣੀ ਤਾਂ ਸਾਡੇ ਵੀ ਖਰਾਬ ਨੇ। ਅਸੀਂ ਦੋ ਮਹੀਨੇ ਬੈਠੇ ਸੀ ਘੱਲ ਖੁਰਦ ਪਿੰਡ, ਨਹਿਰਾਂ 'ਚ ਲਿਫਾਫਾ ਪਾਉਣ ਤੋਂ ਰੋਕਿਆ ਉਦੋਂ ਸਾਨੂੰ ਤਾਂ ਕੋਈ, ਮੈਨੂੰ ਤਾਂ ਤਕਲੀਫ ਨਹੀਂ ਸੀਗੀ। ਫਿਰੋਜ਼ਪੁਰ ਜ਼ਿਲ੍ਹੇ 'ਚ ਮੈਂ ਜਾ ਕੇ ਦੋ ਮਹੀਨੇ ਬੈਠੇ ਉੱਥੇ, ਸਮਝਾਇਆ ਲੋਕਾਂ ਨੂੰ ਜੇ ਲਿਫਾਫਾ ਪੈ ਗਿਆ ਨਾ ਥੱਲੇ ਪਾਣੀ ਨਹੀਂ ਜਾਣਾ, ਜਾਣਾ ਹਟ ਜਾਣਾ, ਥੱਲੇ ਪਾਣੀ ਦਾ ਪੱਧਰ ਡੂੰਘਾ ਚਲਿਆ ਜਾਣਾ। ਸੋ ਬਾਈ ਤਿੰਨ ਤਰੀਕ ਨੂੰ ਬੇਨਤੀ ਹੈ ਪਿੰਡ ਵਾਲਿਓ, ਵੱਧ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਪਹੁੰਚਿਓ। ਤੇ ਅਸੀਂ ਇਹ ਜਿਹੜੇ ਵੀ ਸਰਕਾਰ ਦੇ ਬੰਦੇ ਇਹ ਗੱਲ ਕਹਿੰਦੇ ਆ ਕਿ ਸਾਡੀ ਸਰਕਾਰ ਇੰਨਾ ਆ ਛੱਤੀ ਪਿੰਡਾਂ ਦੀ ਅੱਸੀ ਹਜ਼ਾਰ ਏਕੜ ਪੈਲੀ ਦੇ ਵਿੱਚ ਇਹ ਪਾਣੀ ਲਿਆ ਕੇ ਨਹੀਂ ਛੱਡਣਾ ਚਾਹੁੰਦੇ, ਤਾਂ ਅਸੀਂ ਤੁਹਾਨੂੰ ਲਿਖ ਕੇ ਦੇਣ ਐਨਜੀਟੀ ਦੇ ਵਿੱਚ। ਉਹਦੇ ਕੇਸ ਲੱਗਿਆ ਵਾ, ਤਰੀਕ ਕਿੰਨੀ ਹੈ ਖੈਰਾ ਸਾਹਿਬ? ਦੋ ਦਸੰਬਰ ਤਰੀਕ ਹੈ। ਉੱਥੇ ਲਿਖ ਕੇ ਦੇਣ ਵੀ ਇਹ ਗਲਤ ਹੈ ਜੀ, ਅਸੀਂ ਇਹ ਨਹੀਂ ਕਰਨਾ।
ਇਹਨਾਂ ਦਾ ਪਾਣੀ ਹੈ, ਫੈਕਟਰੀਆਂ ਦਾ ਪਾਣੀ ਹੈ, ਇਹ ਜਿੱਥੇ ਮਰਜ਼ੀ ਪਾਉਣ, ਇਹ ਇਹਨਾਂ ਦੀ ਸਿਰਦਰਦੀ ਹੈ। ਕਮਾਈ ਇਹ ਕਰਦੇ ਆ, ਅਰਬਾਂ ਖਰਬਾਂ ਰੁਪਈਆ ਇਹ ਕਮਾਉਂਦੇ ਆ ਤੇ ਜ਼ਹਿਰ ਸਾਨੂੰ ਦੇ ਕੇ ਮਾਰਿਆ ਜਾ ਰਿਹਾ।
ਦੁਬਾਰੇ ਵਰਤਨ ਜੀ, ਦੁਬਾਰੇ ਵਰਤਨ।
ਜੋ ਮਰਜ਼ੀ ਕਰਨ, ਦੁਬਾਰੇ ਵਰਤਣ, ਆਪਾਂ ਨੂੰ ਕੀ। ਹੁਣ ਇਹ ਥੋੜੀ ਵੀ ਤੁਸੀਂ ਅੱਗੇ ਦੇਖਿਆ ਵੀ ਆਪਦੇ ਘਰ ਦਾ ਗੰਦ, ਆਪਦੇ ਘਰ ਦਾ ਕੋਈ ਕੂੜਾ ਤੁਸੀਂ ਗੁਆਂਢੀਆਂ ਸਿੱਟ ਕੇ ਆਉਂਦੇ ਹੋ? ਸਿੱਟ ਕੇ ਦਿਖਾਓ, ਅਲਾ ਖੋਪਰ ਖੋਲ ਦੂ ਉਹਦੀ ਨਾਲ ਦੀ ਨਾਲ ਵੀ ਆਹ ਕੀ ਕਰੀਏ ਨਾਲ। ਤੇ ਜ਼ਹਿਰ ਹੀ ਸਾਡੇ ਪਾਣੀਆਂ 'ਚ ਪਾ ਕੇ ਸਾਨੂੰ ਮਾਰੀ ਜਾਂਦੇ ਆ। ਚਲੋ ਮੰਨ ਲਓ ਨੌਜਵਾਨ ਬੈਠੇ ਆ, ਤੁਸੀਂ ਟੀਕੇ ਤੋਂ ਬਚ ਜਾਓਗੇ, ਚਿੱਟੇ ਤੋਂ ਬਚ ਜਾਓਗੇ, ਨਾ ਟੀਕਾ ਲਾਓਗੇ ਚਿੱਟੇ ਦਾ, ਨਾ ਪੀਓਗੇ, ਨਾ ਨਸ਼ਾ ਕਰੋਗੇ, ਨਾ ਦਾਰੂ ਪੀਓਗੇ, ਬਚ ਜਾਓਗੇ। ਜਿਹੜਾ ਪਾਣੀ ਤੁਹਾਡੇ ਘਰਾਂ 'ਚ ਵੜਦਾ, ਤੁਹਾਡੇ ਚੁੱਲ੍ਹਿਆਂ ਤੇ ਰੋਜ਼ ਦਾਲ ਸਬਜ਼ੀ ਬਣਦੀ ਹੈ, ਆਟਾ ਗੁੰਨ ਗੁੰਨਿਆ ਜਾਂਦਾ ਹੈ, ਪਸ਼ੂਆਂ ਨੂੰ ਪਿਆਉਂਦੇ ਹੋ, ਗਾਂ ਤੁਸੀਂ ਆਪਣੀਆਂ ਫਸਲਾਂ ਨੂੰ ਲਾਉਂਦੇ ਹੋ, ਉਹਦਾ ਕਿਵੇਂ ਕਰੋਗੇ? ਉਦੋਂ ਬਚ ਜਾਓਗੇ? ਇਹਦਾ ਜ਼ਹਿਰ ਦੇ ਕੇ ਤੁਹਾਡੇ ਘਰਾਂ ਜ਼ਹਿਰ ਪਾਤੀ, ਦਰਿਆਵਾਂ ਜ਼ਹਿਰ ਪਾਤੀ, ਪੱਤਣਾ ਜ਼ਹਿਰ ਪਾਤੀ, ਕੱਲੇ ਕੱਲੇ ਚੁੱਲ੍ਹੇ ਤੇ ਜ਼ਹਿਰ ਚੜਾਤੀ ਵੀ ਆਹ ਲੋ ਪੀਓ ਤੇ ਖਤਮ ਹੋ। ਹੁਣ ਤਿੰਨ ਤਰੀਕ ਨੂੰ ਬਾਈ ਪਿੰਡਾਂ ਵਾਲਿਓ ਵੱਖ ਵੱਖ ਪਿੰਡਾਂ ਤੋਂ ਆਏ ਆ, ਤੁਹਾਡੀ ਜ਼ਿੰਮੇਵਾਰੀ ਬਣਦੀ ਆ ਕਿ ਤੁਸੀਂ ਆਪਣੇ ਪਿੰਡਾਂ ਦੇ ਵਿੱਚ ਹੋਕੇ ਦਿਓ, ਗੱਡੀਆਂ, ਟਰੈਕਟਰ, ਜੋ ਵੀ ਸਾਧਨ ਤੁਸੀਂ ਲੈ ਕੇ ਆ ਸਕਦੇ ਆ। ਤਾਜਪੁਰ ਰੋਡ ਸਮਰਾਲਾ ਚੌਂਕ ਤੋਂ ਅੱਗੇ ਵੀ ਆਪਾਂ ਜਾਂਦੇ ਆ ਚੰਡੀਗੜ੍ਹ ਵੱਲ ਨੂੰ, ਸਮਰਾਲਾ ਚੌਂਕ ਤੋਂ ਅੱਗੇ ਵਰਧਮਾਨ ਚੌਂਕ ਆਉਂਦਾ,
ਜੇਲ੍ਹ ਦਾ ਐਡਰੈਸ ਪੱਕਾ ਹੈ ਜੀ? ਜੇਲ੍ਹ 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 ਜਿਹੜੀ ਹੈਗੀ ਬਹੁਤ।
ਵਰਧਮਾਨ ਚੌਂਕ ਤੇ ਮੁੜਦੇ ਆ ਨਾ, ਵਰਧਮਾਨ ਸਮਰਾਲਾ ਚੌਂਕ ਤੋਂ ਅੱਗੇ ਵਰਧਮਾਨ ਚੌਂਕ, ਵਰਧਮਾਨ ਚੌਂਕ ਤੋਂ ਆਪਾਂ ਜਾਂਦੇ ਆ ਜੇਲ੍ਹ ਨੂੰ, ਜੇਲ੍ਹ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਬਿਲਕੁਲ ਇੱਧਰ ਜੇਲ੍ਹ ਦੀ ਕੰਧ ਆ ਤੇ ਸਾਹਮਣੇ ਉਹ ਨੌ ਕਰੋੜ ਲੀਟਰ ਜਿਹੜੀ ਜ਼ਹਿਰ ਡਿੱਗਦੀ ਹੈ, ਉੱਥੇ ਆਪਾਂ ਬੰਨ ਮਾਰਨ ਜਾ ਰਹੇ ਹਾਂ। ਬਾਹਲੇ ਕਹਿ ਦਿੰਦੇ ਆ ਵੀ ਆਹ ਦਰਿਆ ਨੂੰ ਬੰਨ ਕਿਵੇਂ ਵੱਜੂਗਾ, ਇੰਨਾ ਪਾਣੀ ਕਿਵੇਂ ਰੋਕਾਂਗੇ? ਉਹ ਬਾਈ ਪੰਜ ਪੰਜ ਫੁੱਟ ਦੀਆਂ ਦੋ ਪਾਈਪਾਂ ਨੇ, ਪੰਜ ਫੁੱਟ ਚੌੜੀਆਂ ਪਾਈਪਾਂ ਨੇ, ਤਿੰਨ ਸੌ ਯੂਨਿਟ ਹੋਣਾ ਜੀ ਘੱਟੋ ਘੱਟ, ਤਿੰਨ ਸੌ ਯੂਨਿਟ, ਤਿੰਨ ਸੌ ਢਾਈ ਫੈਕਟਰੀਆਂ ਦਾ ਪਾਣੀ ਇੱਕ ਥਾਂ ਇਕੱਠਾ ਹੁੰਦਾ, ਉੱਥੋਂ ਉਹਨਾਂ ਪਾਈਪਾਂ ਰਾਹੀਂ ਉਹ ਪਾਣੀ ਬੁੱਢੇ ਦਰਿਆ 'ਚ ਪਾ ਦਿੱਤਾ ਜਾਂਦਾ। ਉਹ ਪਾਣੀ ਉਹ ਜ਼ਹਿਰ ਜੇ ਆਪਾਂ ਬੰਦ ਕਰਨ 'ਚ ਕਾਮਯਾਬ ਹੋ ਗਏ, ਆਪਾਂ ਵੱਡੀ ਕਾਮਯਾਬੀ ਹੈ। ਉਹ ਤੋਂ ਬਾਅਦ ਹੌਲੀ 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 ਹੋਰ ਜਿੱਥੋਂ ਪੈਂਦਾ ਮਾੜਾ ਮੋਟਾ ਉਹ ਵੀ ਬੰਦ ਕਰਨਾ ਹੈ, ਫਿਰ ਆਹ ਧਰਤੀ ਹੇਠਾਂ ਪਾਉਂਦੀਆਂ ਫੈਕਟਰੀਆਂ ਉਹ ਵੀ ਬੰਦ ਕਰਨਾ। ਇਹ ਸ਼ੁਰੂਆਤ ਹੈ। ਜੇ ਆਪਾਂ ਇੱਥੇ ਫੇਲ ਹੋ ਗਏ ਤਾਂ ਭੁੱਲ ਜਾਓ ਵੀ ਆਪਾਂ ਕਾਮਯਾਬ ਹੋਵਾਂਗੇ। ਕੋਈ ਵੀ ਸਾਡਾ ਮੋਰਚਾ ਅੱਜ ਲੱਗਿਆ ਹੋਇਆ ਕਿਸਾਨੀ ਵਾਲਾ, ਕੋਈ ਮਜ਼ਦੂਰ ਲੜ ਰਹੇ ਨੇ, ਸਾਡੇ ਟੀਚਰ ਲੜ ਰਹੇ ਨੇ, ਵਿਚਾਰੇ ਰੋਜ਼ ਡਾਂਗਾ ਖਾਂਦੇ ਆ, ਕਿਸਾਨ ਲੜੀ ਜਾਂਦੇ ਆ, ਕੌਮੀ ਇਨਸਾਫ ਮੋਰਚਾ ਲੱਗਿਆ, ਪਾਣੀਆਂ ਦਾ ਮੋਰਚਾ, ਜਿਹੜਾ ਇੱਕ ਵੀ ਮੋਰਚਾ ਇਹ ਸਮਝ ਲਓ ਫੇਲ ਹੋ ਗਿਆ ਸਾਡਾ, ਅਸੀਂ ਨਾ ਕਾਮਯਾਬ ਹੋਏ ਤਾਂ ਮੁੜ ਕੇ ਸਰਕਾਰ ਨੇ ਤੁਹਾਨੂੰ ਉੱਠਣ ਨਹੀਂ ਦੇਣਾ।
ਤੁਹਾਨੂੰ ਦੱਬ ਲੈਣਗੇ, ਘਰਾਂ ਦੇ ਵਿੱਚ ਹੀ ਆ ਕੇ ਤੁਹਾਨੂੰ ਦੱਬ ਲੈਣਗੇ। ਆ ਦੱਬੇ ਹੀ ਆ ਮੈਨੂੰ ਕੱਲ ਉਹ ਮੁੰਡਾ ਕੁੰਭਣੀ, ਮੈਂ ਜਾਣਾ ਸੀਗਾ ਸੰਸਕਾਰ ਤੇ, ਜੋ ਰਾਤ ਨੂੰ ਦਸ ਵਜੇ ਮੇਰਾ ਘਰ ਘੇਰਿਆ ਪੁਲਿਸ ਨੇ ਆ ਕੇ, ਤੇ ਦੂਜੇ ਕੱਲ ਅੱਠ ਨੇ ਗਏ ਆ ਪੰਜ ਛੇ ਵਜੇ ਸੰਸਕਾਰ ਸੰਸਕੂਰ ਹੋ ਗਿਆ। ਆਗੂਆਂ ਨੂੰ ਦੱਬ ਲੈਣਗੇ, ਲੜਨ ਵਾਲੇ ਬੰਦੇ ਨੂੰ ਦੱਬ ਲੈਣਗੇ, ਲੋਕ ਵੈਸੇ ਹੀ ਬਹਿ ਜਾਂਦੇ ਵੀ ਆਪਾਂ ਕੀ ਲੈਣਾ ਛੱਡ ਪਰੇ। ਹੁਣ ਬਈ ਉਹ ਵੇਲਾ ਗਿਆ ਵੀ ਆਪਾਂ ਕੀ ਲੈਣਾ, ਹੁਣ ਉਹ ਗੱਲਾਂ ਗਈਆਂ ਵੀ ਘਰ ਦਾ ਦਰਵਾਜ਼ਾ ਭੇੜੋ ਅੰਦਰ ਬਹਿ ਜਾਓ, ਉਹ ਨਹੀਂ ਗੱਲ ਬਣਨੀ। ਜਾਂ ਤੁਸੀਂ ਮੈਨੂੰ ਇਹ ਗੱਲ ਦਾ ਜਵਾਬ ਦੇ ਦਿਓ, ਅਸੀਂ ਲੜਨਾ ਛੱਡ ਦਿਆਂਗੇ, ਅਸੀਂ ਕਲਪਨਾ ਛੱਡ ਦਿਆਂਗੇ, ਅਸੀਂ ਬੋਲਣਾ ਛੱਡ ਦਿਆਂਗੇ ਵੀ ਬਾਈ ਸਾਡੇ ਕੋਲ ਰਾਹ ਹੈਗਾ, ਤੂੰ ਐਵੇਂ ਨਾ ਤੁਰਿਆ ਫਿਰ। ਅੱਜ ਤਾਂ ਉਹ ਰਾਹ ਉਹ ਬੋਲੀ ਲੰਘ ਕੇ ਬਚ ਜਾਂਗੇ, ਬਚਾਅ ਹੋ ਜੂ ਸਾਡਾ। ਤੁਸੀਂ ਮੈਨੂੰ ਤੁਸੀਂ ਸੁਝਾਅ ਦੇ ਦਿਓ ਕੋਈ, ਸ਼ਾਇਦ ਪੰਜਾਬ ਦੇ ਲੋਕ ਸੁਝਾਅ ਦੇ ਦੇਣ ਵੀ ਸਾਡੇ ਕੋਲ ਆਹ ਜ਼ਹਿਰਾਂ ਤੋਂ ਬਚਣ ਲਈ ਸਾਡੇ ਕੋਲ ਬਈ ਆਹ ਰਾਹ ਤੇ ਅਸੀਂ ਬਚ ਜਾਂਗੇ। ਤਾਂ ਮੈਂ ਵੀ ਸ਼ਾਇਦ ਤੁਹਾਡੇ ਨਾਲ ਮੰਨ ਕੇ ਤੁਹਾਡਾ ਸੁਝਾਅ ਚੁੱਪ ਹੀ ਕਰ ਜਾਣ। ਅਸੀਂ ਕੋ ਮਰਜ਼ੀ ਖਪਾਈ ਕਰਦੇ, ਸਿਰ ਪੱਟ ਵਾਲਾ ਹੋ ਜਾਂਦਾ। ਕਦੇ ਮੋਗੇ, ਅੱਜ ਮੋਗੇ ਆ, ਕੱਲ ਲੁਧਿਆਣੇ ਸੀ, ਕੱਲ ਨੂੰ ਅਸੀਂ ਮਾਨਸਾ, ਪਰਸੋਂ ਫਰੀਦਕੋਟ ਆ, ਚੌਥੇ ਮੁਕਤਸਰ ਆ। ਰੋਜ਼ ਪੰਜਾਬ ਦੇ ਜ਼ਿਲ੍ਹਿਆਂ 'ਚ ਪਿੰਡਾਂ ਤੁਰੇ ਫਿਰਦੇ ਆ। ਹੈ ਕੋਈ ਹੈਗਾ ਰਾਹ? ਮੈਨੂੰ ਦੱਸੋ ਬਾਈ, ਰਾਹ ਹੈ ਲੜਨ ਤੋਂ ਬਿਨਾਂ, ਇਹ ਜ਼ਹਿਰਾਂ ਤੋਂ ਮੁਕਤ ਹੋਣ ਤੋਂ ਬਿਨਾਂ, ਇਹ ਪਾਣੀ ਸਾਡੇ ਸਾਫ਼ ਕਰਨ ਤੋਂ ਬਿਨਾਂ ਕੋਈ ਦੂਜਾ ਰਾਹ ਮੈਨੂੰ ਦੱਸੋ ਕੀ ਹੈ? ਕੋਈ ਬੰਦਾ ਬਾਂਹ ਖੜੀ ਕਰ ਦੇ ਬਈ ਆਹ ਸਾਡੇ ਕੋਲ ਰਾਹ ਹੈ, ਅਸੀਂ ਤਾਂ ਬਚ ਗਏ ਯਾਰ। ਪਰਮਾਤਮਾ ਕਰੇ ਸਾਰਿਆਂ ਨੂੰ ਸਲਾਮਤੀ ਬਖਸ਼ੇ ਤੁਹਾਨੂੰ, ਉਮਰਾਂ ਮਾਣੋ, ਜਵਾਨੀਆਂ ਮਾਣੋ, ਤੁਹਾਡੇ ਬੱਚੇ ਵੀ ਉਮਰਾਂ ਭੋਗਣ। ਪਰ ਦੇਖਿਓ ਜਿੱਦੇ ਕਦੇ ਹਸਪਤਾਲ 'ਚ ਪਏ ਹੋਏ ਨਾ, ਪਰਮਾਤਮਾ ਨਾ ਕਰੇ, ਖੁਦਾ ਨਾ ਖਾਸਤਾ ਆਪਣਾ ਬੱਚਾ ਬਿਮਾਰ ਹੁੰਦਾ ਜਦੋਂ, ਤੇ ਆਪਾਂ ਲਿਜਾਂਦੇ ਹਾਂ ਜਾ ਕੇ ਡਾਕਟਰ ਕੋਲੇ, ਡਾਕਟਰ ਕਹਿੰਦਾ ਗੁਰਦਾ ਗਿਆ, ਇਹਨੂੰ ਕੈਂਸਰ ਹੋ ਗਿਆ, ਇਹਨੂੰ ਕਾਲਾ ਪੀਲੀਆ ਹੋ ਗਿਆ। ਹੁਣ ਤੇ ਉਹਦਾ ਤਰੀ ਪਿੱਟਦੇ ਹੁੰਦੇ ਵੀ ਇਹਦਾ ਜ਼ਹਿਰਾਂ ਪੀ ਕੇ ਅਸੀਂ ਮਰ ਗਏ ਹੋਏ, ਕਿਉਂਕਿ ਸਾਨੂੰ ਲੱਗਦਾ ਵੀ ਜਿਹੜੀ ਅੱਗ ਲੱਗੀ ਆ ਨਾ ਜ਼ਹਿਰਾਂ ਵਾਲੀ, ਇਹ ਤਾਂ ਹਲੇ ਗੁਆਂਢੀਆਂ ਦੇ ਆਊਗੀ, ਇਹਦਾ ਹਲੇ ਪਿੰਡ 'ਚ ਆਊਗੀ, ਇਹਦਾ ਲੁਧਿਆਣੇ ਆਊਗੀ, ਇਹਦਾ ਬਰਨਾਲੇ ਆਊਗੀ, ਇਹਦਾ ਬਠਿੰਡੇ ਮਾਨਸਾ ਆਊਗੀ, ਸਾਡੇ ਥੋੜੀ ਆਊਗੀ। ਇਹ ਅੱਗ ਤਾਂ ਘਰ ਘਰ ਆਉਣੀ ਆਉਣੀ ਬਈ। ਜਾਂ ਮੈਨੂੰ ਦੱਸ ਦੇ ਵੀ ਅੱਗ ਤੋਂ ਬਚਾਅ ਸਾਡੇ ਕੋਲ ਕਿਹੜਾ? ਇਹ ਲੜਨਾ ਹੀ ਇੱਕ ਸਾਡੇ ਕੋਲੇ ਹੱਲ ਆ, ਸੰਘਰਸ਼ ਕਰਨਾ ਹੀ ਇੱਕ ਸਾਡੇ ਕੋਲੇ ਹੱਲ ਹੈ, ਤਾਂ ਹੀ ਅਸੀਂ ਜਾ ਕੇ ਆਪਣੀਆਂ ਜ਼ਹਿਰਾਂ ਜਿਹੜੀ ਪੈ ਰਹੀਆਂ ਨੇ ਪਾਣੀ ਦੇ ਵਿੱਚ ਉਹਨਾਂ ਨੂੰ ਬੰਦ ਕਰਾ ਸਕਦੇ ਹਾਂ। ਸੋ ਤਿੰਨ ਤਰੀਕ ਨੂੰ ਬਈ ਦੱਸੋ ਪਿੰਡ ਵਾਲੋ, ਇਹ ਨਾ ਹੋਵੇ ਵੀ ਇੱਥੇ ਤੁਸੀਂ ਬਾਹਾਂ ਖੜੀਆਂ ਕਰ ਜਾਓ ਵੀ ਅਸੀਂ ਨਾਲ ਆ। ਅਸੀਂ ਨਾਲ ਨਹੀਂ, ਐ ਨਹੀਂ ਵੀ ਆਪਾਂ ਆਏ ਤੇ ਆਪਣੀ ਜ਼ਿੰਮੇਵਾਰੀ ਪੂਰੀ ਹੋ ਗਈ ਤੇ ਆਪਾਂ ਸੁਰਖਰੂ ਹੋ ਕੇ ਤੁਰ ਜਾਈਏ, ਐ ਨਹੀਂ ਗੱਲ ਹੈ ਨਹੀਂ। ਤੁਸੀਂ ਆਪਣੇ ਪਿੰਡਾਂ ਦੇ ਵਿੱਚ ਅਨਾਉਂਸਮੈਂਟਾਂ ਕਰਾਉਣੀਆਂ, ਸੁਨੇਹੇ ਲਾਓ, WhatsApp group ਬਣਾਓ, ਉਹਨਾਂ ਰਾਹੀਂ ਸੁਨੇਹੇ ਪਾਓ, ਫੋਨ ਕਰੋ, ਕੱਲੇ ਕੱਲੇ ਬੰਦੇ ਨੂੰ ਪ੍ਰੇਰਿਤ ਕਰੋ। ਇਹ ਗੱਲ ਸਾਡੇ ਚੁੱਲ੍ਹਿਆਂ ਤੇ, ਸਾਡੀਆਂ ਸੱਥਾਂ 'ਚ, ਸਾਡੇ ਘਰਾਂ 'ਚ, ਸਾਡੇ ਪਿੰਡਾਂ, ਸ਼ਹਿਰਾਂ, ਕਸਬਿਆਂ ਚੱਲਣੀ ਚਾਹੀਦੀ ਹੈ। ਭਾਈ ਆਹ ਤਿੰਨ ਦਸੰਬਰ ਨੂੰ ਬਹੁਤ ਵੱਡਾ ਮੋਰਚਾ, ਇਹ ਆਪਾਂ ਹਰ ਹਾਲ ਦੇ ਵਿੱਚ ਹੱਲ ਕਰਨਾ। ਹੁਣ ਆਪਾਂ ਇੱਥੇ ਬੈਠਾਂਗੇ, ਤੁਸੀਂ ਆਪਣੇ ਨਾਮ ਵੀ ਲਿਖਾ ਦਿਓ, ਆਪਾਂ ਗਰੁੱਪ ਬਣਾ ਕੇ ਤੇ ਸਾਰੀ ਜਿਹੜੀ ਕਾਰਵਾਈ ਹੈ ਉਹ ਚੱਲਦੀ ਰਹੂਗੀ। ਹੁਣ ਦੱਸੋ ਪਿੰਡਾਂ ਵਾਲਿਓ, ਕਿਹੜੇ ਕਿਹੜੇ ਪਿੰਡਾਂ ਤੋਂ ਆਏ ਹੋ ਬਾਈ?
ਡੋਲ ਕੋਟ ਮੁਹੰਮਦ, ਕਿਸ਼ਨਪੁਰਾ, ਹਾਂਜੀ, ਧਰਮਕੋਟ, ਵੱਖ-ਵੱਖ ਪਿੰਡਾਂ ਤੋਂ ਆਏ ਆ, ਫਿਰੋਜ਼ ਵਾਲਾ।
ਕੋਟ ਮਾਮਾ ਬੱਟੂਵਾਲ ਤੋਂ ਵੀ ਆਏ ਜੀ, ਆ ਬੱਡੂਵਾਲ ਵਾਲੇ ਬੈਠੇ।
ਇਹ ਦਰਿਆ ਦੇ ਦਸ ਕਿਲੋਮੀਟਰ ਦੇ ਏਰੀਏ 'ਚ ਹੀ ਪੈਂਦੇ ਆ ਸਾਰੇ ਪਿੰਡ ਜੀ।
ਕੰਨੀਆਂ ਤੋਂ ਆਇਆ ਕੋਈ? ਕੰਨੀਆਂ ਤੋਂ?
ਹਾਂਜੀ, ਆਏ ਕੰਨੀਆਂ ਤੋਂ ਆਏ, ਮੇਰੇ ਨਾਲ ਆਏ।
ਠੀਕ ਆ ਬਾਈ, ਹੁਣ ਤਿਆਰ ਹੋ?
ਹਾਂਜੀ।
ਆਪਣੇ ਕੋਲ ਦਿਨ ਥੋੜੇ ਆ, ਹੁਣ ਜੁੜ ਜਾਓ ਬਾਈ ਬਣ। ਜੇ ਤਿੰਨ ਨੂੰ ਨਹੀਂ ਤਾਂ ਫਿਰ ਕਦੇ ਨਹੀਂ ਭੁੱਲ ਜਿਓ, ਕਿਉਂਕਿ ਬਹੁਤ ਪਾਵਰਫੁਲ ਲੋਕ ਨੇ ਬਾਈ, ਅਰਬਾਂ ਖਰਬਾਂ ਪਤੀ ਬੰਦੇ ਆ, ਸੈਂਟਰ ਨਾਲ ਤਾਰਾਂ ਜੁੜਦੀਆਂ ਨੇ, ਤਾਂਹੀਓ ਸਰਕਾਰ ਹੱਥ ਨਹੀਂ ਪਾ ਰਹੀ। ਨਹੀਂ ਤੁਸੀਂ ਹੈਰਾਨੀ ਦੀ ਗੱਲ ਦੇਖੋ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੇ ਆਰਡਰ ਕੱਢਿਆ ਹੋਇਆ, ਪੰਜਾਬ ਪ੍ਰਦੂਸ਼ਣ ਬੋਰਡ ਨੇ ਆਰਡਰ ਕੱਢਿਆ ਹੋਇਆ, ਨੈਸ਼ਨਲ ਪ੍ਰਦੂਸ਼ਣ ਬੋਰਡ ਨੇ ਆਰਡਰ ਕੱਢਿਆ ਹੋਇਆ ਵੀ ਇਹਨੂੰ ਬੰਦ ਕਰੋ ਫੌਰੀ ਤੌਰ ਤੇ। ਚੌਵੀ ਅਗਸਤ ਦਾ,
ਹਾਂਜੀ, ਬਾਰਾਂ ਅਗਸਤ।
ਬਾਰਾਂ।
ਬਾਰਾਂ ਅਗਸਤ ਦੇ ਆਰਡਰ ਹੋਏ ਵੀਰੇ। ਬਾਰਾਂ ਅਗਸਤ ਲੰਘੀ ਨੂੰ ਕਿੰਨਾ ਦਿਨ ਹੋ ਗਏ, ਕਿੰਨੇ ਮਹੀਨੇ ਹੋ ਗਏ? ਅੱਠਵੇਂ ਮਹੀਨਾ ਸੀ ਅਗਸਤ, ਗਿਆਰਵਾਂ ਆ ਗਿਆ, ਬਾਰ੍ਹਵਾਂ ਆਉਣ ਵਾਲਾ। ਹਾਂ, ਆਰਡਰ ਕੱਢੇ ਨੇ ਸਖਤੀ ਨਾਲ ਵੀ ਇਹ ਜ਼ਹਿਰ ਫੌਰੀ ਤੌਰ ਤੇ ਬੰਦ ਕਰੋ ਫੈਕਟਰੀਆਂ ਨੂੰ, ਪਰ ਬੰਦ ਨਹੀਂ ਹੋ ਰਹੀ। ਭਗਵੰਤ ਮਾਨ ਕੀ ਕਹਿ ਰਿਹਾ ਹੈ ਕਿ ਸਾਡੀਆਂ ਜ਼ਹਿਰਾਂ ਪਾਣੀ ਜ਼ਹਿਰਾਂ ਪਾਤੀਆਂ, ਸਾਡੇ ਦਰਿਆ ਮਾਰਤੇ, ਸਾਡੇ ਧਰਤੀ ਹੇਠਾਂ ਜ਼ਹਿਰਾਂ ਪਾਤੀਆਂ, ਕਹਿੰਦਾ ਨਾ। ਆਪਾਂ ਪੰਜ ਦਿਨ ਪਹਿਲੇ ਵੋਟਾਂ ਹੀ ਬੋਲਦਾ ਫਿਰਦਾ ਕਹਿੰਦਾ ਸੀ। ਉਹ ਭਲਿਆ ਮਾਨ ਸਾਹਿਬ, ਤੂੰ ਮੁੱਖ ਮੰਤਰੀ ਆ, ਆਰਡਰ ਹੋ ਚੁੱਕਿਆ, ਹੁਕਮ ਹੋ ਚੁੱਕਿਆ, ਲਾਗੂ ਕਿਹਨੇ ਕਰਾਉਣਾ? ਵਿਰੋਧੀ ਧਿਰ ਨੇ ਕਰਾਉਣਾ, ਲੋਕਾਂ ਨੇ ਕਰਾਉਣਾ। ਮੁੱਖ ਮੰਤਰੀ ਕੋਲ ਤਾਕਤ ਆ, ਪਾਵਰ ਆ, ਕਾਨੂੰਨ ਹੈ, ਪ੍ਰਸ਼ਾਸਨ ਹੈ, ਤੰਤਰ ਆ, ਸਾਰਾ ਉਹਦੇ ਕੋਲੇ ਆ। ਤੂੰ ਹੀ ਕਰਾਉਣਾ ਇਹ ਗੱਲਾਂ। ਉਹ ਅੱਜ ਵੀ ਐ ਗੱਲਾਂ ਕਰਦਾ ਜਿਵੇਂ ਕੋਈ ਐਮਐਲਏ ਹੁੰਦਾ ਵਿਰੋਧੀ ਧਿਰ ਦਾ, ਐ ਸੁਣਾਉਂਦਾ ਲੋਕਾਂ ਨੂੰ ਕਿ ਪਾਣੀ ਮਾਰਤੇ ਹੈ।
ਉਹਦਾ ਹੱਥ ਬਣਿਆ ਹੋਇਆ ਜੀ।
ਹੱਥ ਉਹਦਾ ਬਣਿਆ। ਆਹ ਦੇਖੋ ਅੱਜ ਵੋਟਾਂ ਕਿਵੇਂ ਡਿੱਗਦੀਆਂ, ਮੁੱਕਰ ਉਂਗਲਾ ਦਰ ਆ ਬਰਨਾਲੇ ਤੇ ਆ ਦੂਜੇ ਜਿੱਥੇ ਇੱਥੇ ਵੀ ਅੱਜ ਵੋਟਾਂ ਹੈਗੀਆਂ। ਬਸ ਬਸ ਪਾਈ ਜਾਓ, ਫਿਰ ਮਾਰੀ ਜਾਓ, ਮਰੀ ਜਾਓ, ਛਿੱਤਰ ਖਾਈ ਜਾਓ, ਇਹੀ ਹਾਲਾਤ ਹੋਣੇ ਆ ਬਾਈ। ਸੋ ਠੀਕ ਆ ਬਾਈ, ਧੰਨਵਾਦ ਸਾਰਿਆਂ ਦਾ। ਆਪਾਂ ਬੈਠ ਕੇ ਹੁਣ ਇਹ ਗਰੁੱਪ ਬਣਾ ਲਈਏ ਤੇ ਅਸੀਂ ਅੱਗੇ ਪਿੰਡਾਂ 'ਚ ਜਾਣਾ ਬੋਲਣ। ਮੇਰਾ ਵੀ ਤੁਸੀਂ ਆਪਣੇ ਨਾਂ ਜ਼ਰੂਰ ਲਿਖਾ ਕੇ ਜਾਓ। ਲੰਬਾ ਜੀ, ਉਹ ਲੰਬਾ ਜੀ, ਤੁਸੀਂ ਬਾਈ ਇੱਥੇ ਨਾਂ ਲਿਖ ਲਓ ਤੇ ਮੈਂ ਅਗਲੇ ਪਿੰਡਾਂ 'ਚ ਨਿਕਲਦਾ।
ਸਾਰੇ ਨੋਟ ਹੋ ਗਏ ਤਕਰੀਬਨ।
ਸਾਰੇ ਬੰਦਿਆਂ ਦੇ ਨਾਂ, ਪਿੰਡ, WhatsApp group ਤੁਸੀਂ ਬਣਾ ਲਓਗੇ।
ਜਿਹੜੇ ਬਾਅਦ ਚ ਆਏ, ਜਿਹੜੇ ਬਾਅਦ ਚ ਆਏ ਨਾ, ਉਹ ਕਰ ਦਿਓ। ਬਣਿਆ ਹੋਇਆ ਸਰ ਇਹਨਾਂ ਪਿੰਡਾਂ ਦਾ?
ਨਹੀਂ, ਇਹ ਜਿਹੜੇ ਬੰਦੇ ਰਹਿ ਗਏ, ਨਹੀਂ ਹੈਗੇ ਨਾ, ਉਹਨਾਂ ਨੂੰ ਜਿਹੜੇ ਬੰਦੇ ਬਾਈ ਨਹੀਂ ਹੈਗੇ ਗਰੁੱਪ ਦੇ ਵਿੱਚ, ਉਹ ਨਾਲ ਜੁੜ ਜਿਓ, ਤਾਂ ਜਿਹੜੀ ਸਾਰੀ ਜਾਣਕਾਰੀ ਉਹ ਤੁਹਾਡੇ ਕੋਲ ਪਹੁੰਚ ਸਕੇ।
ਹਾਂ, ਇਹਨਾਂ ਨੂੰ ਐਡ ਕਰ ਦੇਂਗੇ ਨਾ ਵਿੱਚ।
ਲੱਖਾ ਜੀ, ਗੱਲ ਮੈਂ ਤੁਹਾਨੂੰ ਦੱਸਣੀ ਸੀ, ਇਹ ਪੰਜਾਬ ਗੌਰਮੈਂਟ ਦੀ ਜ਼ਮੀਨ ਜਿਹੜੀ ਭਾਰਤ ਮਾਲਾ ਦੀ ਤੁਸੀਂ ਗੱਲ ਕਰ ਰਹੇ ਜੀ, ਉਹ ਪੰਜਾਬ ਗੌਰਮੈਂਟ ਦੀ ਜ਼ਮੀਨ ਪਟਵਾਰੀ ਰਲ ਕੇ ਭਈਆ ਨਹੀਂ ਦਿੱਤੇ ਨੇ, ਤੇ ਤੁਸੀਂ ਕਹਿੰਦੇ ਜੀ ਜ਼ਹਿਰਾਂ ਪਾਣੀ ਕਿੱਥੋਂ ਬੰਦ ਹੋਣੀ?
ਉੱਨੀ ਨੰਬਰ ਐਫ ਆਰ I ਆ, ਲੱਤਾਂ ਮੇਰੀਆਂ ਟੁੱਟ ਗਈਆਂ, ਪੈਸੇ ਭਈਆ ਨਹੀਂ ਲੱਗੇ ਤੇ ਪਟਵਾਰੀ ਅੰਦਰ, ਕੋਈ ਨਹੀਂ ਤੁਰਿਆ ਨਾਲ ਮੇਰੇ।
ਪ੍ਰਵਾਸੀ ਪ੍ਰਵਾਸੀ ਬੰਦੇ ਸਰਕਾਰੀ ਜ਼ਮੀਨਾਂ ਤੇ ਕਬਜ਼ਾ ਜੀ,
ਨਹੀਂ ਤੁਰਦੇ, ਨਹੀਂ ਤੁਰਦੇ
ਇਹ ਗੱਲ ਦਾ ਤੁਸੀਂ ਤੁਸੀਂ ਹੁਣ ਇਹਦਾ ਸਪਸ਼ਟੀਕਰਨ ਦੱਸੋ ਵੀ ਕਿਵੇਂ ਹੋਊਗਾ।
ਪਟਵਾਰੀਆਂ ਨਾਲ ਰਲ ਕੇ
ਉੱਨੀ ਨੰਬਰ ਐਫ ਆਰ I ਕੱਟੀ ਗਈ ਆ, ਕਰੋੜਾਂ ਰੁਪਈਆ ਛੇ ਕਰੋੜ ਪਟਵਾਰੀ ਤੇ ਖਾਤੇ ਆ ਤੇ ਭਈਆ ਨਹੀਂ ਭਜਾਤੀ ਆ।
ਕਰੋੜਾਂ ਰੁਪਈਆ ਸਰਕਾਰ
ਦੋ ਸਾਲ ਹੋ ਗਏ ਮੈਂ ਦਰਖਾਸਤ ਦਿੱਤੀ ਨੂੰ, ਜਦੋਂ ਭਈਆ ਨਹੀਂ ਭੱਜ ਗਈ ਉਦੋਂ ਪਰਚਾ ਕੱਟਤਾ ਤੇ ਨਾਲ ਮੇਰੇ ਤੇ ਚੋਰੀ ਚੋਰੀ ਦਾ ਪਰਚਾ ਕੱਟਤਾ, ਨਾਲੇ ਉਹ ਲੱਤਾਂ ਭਰ ਦਿੱਤੀਆਂ।
ਸਾਈ ਮੈਸ
ਹੁਣ ਐਨ ਆਈ ਐਨ ਆਈ ਲੱਗੀ ਇਹਨਾਂ ਦੇ, ਐਨ ਆਈ ਨੇ ਬੰਦਾ ਚੱਕਿਆ ਉਹ ਤੇ ਪੰਜਾਬ ਸਰਕਾਰ ਨੇ ਮੇਰੀ ਇੱਕ ਨਹੀਂ ਮਦਦ ਕੀਤੀ। ਤੇ ਜਿਹੜਾ ਸੀਐਮ ਦਾ ਉਹ ਬਲਦੇਵ ਸਿੰਘ ਪੰਨੂ, ਮੈਂ ਉਹਦੇ ਕੋਲ ਅਰਜ਼ੀ ਲੈ ਗਿਆ, ਉਹ ਪੰਜ ਕਰੋੜ ਰੁਪਈਆ ਆ ਕੇ ਲੈ ਗਿਆ ਇਹਨਾਂ ਤੋਂ।
ਇਹਨਾਂ ਤੋਂ।
ਤੇ ਪੰਜ ਸੱਤ ਸੌ ਕਰੋੜ ਰੁਪਈਏ ਦਾ ਡੇਢ ਸੌ ਕਰੋੜ ਰੁਪਈਆ ਇੱਕ ਪਟਵਾਰੀ ਦੇ ਖਾਤੇ 'ਚ ਆਇਆ। ਤੇ ਉਹ ਕੋਈ ਸੁਣਵਾਈ ਨਹੀਂ। ਲਾਡੀ ਢੋਸ ਨਾਲ ਮੈਂ ਸਾਰੀਆਂ ਗਲੀਆਂ ਦਾ ਗੂੰਜ ਦਿੱਤਾ ਤੇ ਹਾਰ ਕੇ ਮੈਨੂੰ ਕਹਿੰਦਾ ਮੇਰੇ ਘਰ ਦਾ ਲੱਤ ਟੁੱਟੀਆਂ, ਮੈਂ ਸਟ੍ਰੈਚਰ ਲੈ ਕੇ ਥਾਂ ਥਾਂ ਧੱਕੇ ਖਾਦੇ, ਲੱਤਾਂ ਤੇ ਇਹਨਾਂ ਨੇ ਇਹਨਾਂ ਤੋਂ
ਲੱਤਾਂ ਕਿਹਨੇ ਤੋੜਦੇ ਤੁਹਾਡੇ?
ਇਹਨਾਂ ਨੇ ਇਹਨੇ ਘਪਲਾ ਬਾਹਰ ਕੱਢਤਾ ਨਾ ਜੀ ਇਹਨਾਂ ਦਾ,
ਗੈਂਗ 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 ਸੱਦ ਕੇ
ਹਾਂ
ਇਹਨੇ ਘਪਲਾ ਬਾਹਰ ਕੱਢਤਾ ਉਹਨਾਂ ਦਾ।
ਹਾਂ,
ਉਹਨਾਂ ਨੇ ਇਹਨੂੰ ਅਗਵਾ ਕਰਕੇ ਮੋਟਰ ਤੇ ਲਿਜਾ ਕੇ ਇਹਦੀਆਂ ਲੱਤਾਂ ਭੰਨਤੀਆਂ ਤੇ ਇਹ
ਦੇਖੋ ਯਾਰ,
ਨਾਲੇ ਮੇਰਾ ਨਾਲੇ ਪਰਚਾ, ਨਾਲੇ ਮੈਨੂੰ ਜੇਲ੍ਹ ਘੱਲਿਆ ਜੀ ਉਹਨਾਂ ਦੇ ਰੇਹੜੀ ਤੇ ਸੱਦ ਕੇ।
ਛੇ ਮਹੀਨੇ ਪਿੱਛੇ ਚੈਨੀ ਚੋਰੀ ਦਾ ਪਰਚਾ ਪਾਤਾ। ਤੇ ਉਸ ਤੋਂ ਬਾਅਦ ਹੁਣ ਜਾਣੀ ਦੀ ਉਹ ਇਨਕੁਆਰੀ ਦੇ ਵਿੱਚ ਉਹਨਾਂ ਤੇ ਵਿਜੀਲੈਂਸ ਇਨਕੁਆਰੀ ਦੇ ਵਿੱਚ ਹੁਣ ਉਹ ਪਟਵਾਰੀ ਤੇ ਉਹਨਾਂ ਤੇ ਪਰਚੇ ਦਰਜ ਹੋ ਗਏ। ਕਰੋੜਾਂ ਰੁਪਈਆ ਸਰਕਾਰ ਦੇ ਖਾਤੇ 'ਚ ਵਾਪਸ ਆ ਰਿਹਾ ਤੇ ਇਹਨੂੰ ਜਾਣੀ ਦੀ ਹਲੇ ਵੀ ਪਰੇਸ਼ਾਨ ਕੀਤਾ
ਦੇਖੋ ਇੱਕ ਬੰਦੇ ਨੇ ਲੜਾਈ ਲੜੀ ਲੋਕਾਂ ਦੀ, ਪੰਜਾਬ ਦੀ, ਉਹਦੀਆਂ ਲੱਤਾਂ ਤੋੜਤੀਆਂ, ਸਾਡੇ ਲੋਕ ਨਾਲ ਹੀ ਨਹੀਂ ਖੜੇ। ਅਸੀਂ ਤਾਂ ਕਦੇ ਦੂਰ ਦਰੇਡੇ ਵੀ ਕਦੇ ਮਾੜੀ ਮੋਟੀ ਕਿਸੇ ਦੇ ਉੱਤੇ ਕੋਈ ਜ਼ੁਲਮ ਹੁੰਦਾ ਸੀ ਨਾ, ਤਾਂ ਅਸੀਂ ਝੱਟ ਜਾ ਕੇ ਇਹਦੇ ਨਾਲ ਖੜ ਜਾਂਦੇ ਸੀ, ਮਜਲੂਮ ਦੇ ਨਾਲ, ਜ਼ੁਲਮ ਦੇ ਖਿਲਾਫ, ਜ਼ਾਲਮ ਦੇ ਖਿਲਾਫ। ਤੇ ਅੱਜ ਯਾਰ ਸਾਡੇ ਲੋਕਾਂ ਨਾਲ ਕੀ ਹੋ ਰਿਹਾ ਤੇ ਆਪਾਂ ਕਿੰਨੇ ਕੁ ਔਖੇ
ਰਾਤ ਨੂੰ ਦਸ ਵਜੇ ਆਉਂਦੇ ਹੀ ਪੁਲਿਸ ਵਾਲੇ ਹੂਟਰ ਮਾਰਦੇ ਮੇਰੇ ਬੂਹੇ ਅੱਗੇ।
ਘਰੇ।
ਹੁਣ ਵੀ।
ਹੁਣ ਵੀ ਫਿਰ ਮੈਂ ਜੱਜ ਸਾਹਿਬ ਨੂੰ ਜਾ ਕੇ ਕਿਹਾ ਜੀ ਮੇਰੇ ਘਰੇ ਹੂਟਰ, ਮੈਂ ਐਸਐਸਪੀ ਨੂੰ ਫੋਨ ਲਾਇਆ, ਕਹਿੰਦਾ ਕੀ ਗੱਲ? ਮੈਂ ਕਿਹਾ ਜੀ ਮੈਂ ਵੀਡੀਓ ਪਾ ਦਿੰਦਾ ਵੀ ਤਲਵੇ ਚੱਟਦੇ ਆ। ਮੈਂ ਕਿਹਾ ਜਦੋਂ ਇਹ ਚੂਹੇ ਛੱਡਦੇ ਨਹੀਂ ਕਰ ਦਿੰਦੇ ਆ ਪਜਾਮੀਆਂ 'ਚ, ਤੇ ਮੈਂ ਤਲਵੇ ਚੱਟ ਹੀ ਕਿਹਾ ਨਾ ਪਟਵਾਰੀ ਦੇ, ਤੇ ਉਹਨਾਂ ਆਦਾ ਹੂਟਰ ਮਾਰ ਕੇ ਮੈਨੂੰ ਲਾਈਵ ਵੀਡੀਓ ਪਾਓ ਲੋ। ਉਹ ਥਾਣੇਦਾਰ ਵਿਚਾਰਾ ਮੇਰੇ ਹੱਥ ਜੋੜਦਾ, ਕਹਿੰਦਾ ਮੈਨੂੰ ਪਤਾ ਨਹੀਂ ਸੀ ਗੱਲ ਦਾ। ਫਿਰ ਕੋਰਟ ਨੇ ਮੈਨੂੰ ਸੱਤ ਦਿਨ ਦੀ ਰੇ- ਹੁਣ ਦਿੱਤੀ ਆ ਵੀ ਵੀ ਤੈਨੂੰ ਫੜ ਨਹੀਂ ਸਕਦੇ, ਜਦੋਂ ਤੈਨੂੰ ਕੋਈ ਗੱਲਬਾਤ ਹੋਊਗੀ ਤੈਨੂੰ ਪਹਿਲਾਂ ਦੱਸਿਆ ਜਾਊਗਾ। ਉਹ ਬੰਦੇ ਮਿੰਨਤਾਂ ਕਰਦੇ ਕਿ ਸਾਡੇ ਤੋਂ ਝੂਠੀ ਦਰਖਾਸਤ ਦਵਾਈ ਗਈ।
ਚੰਗਾ ਬਾਈ, ਹੁਣ ਤੁਸੀਂ ਲਿਖਾ ਦਿਓ ਨਾਂ ਜਿਹੜੇ ਬਾਈ, ਜੋੜ ਦਿਓ ਲੰਬਾ ਜੀ, ਹੁਣ ਮੈਂ ਨਿਕਲਦਾ।
ਹਾਂਜੀ ਹਾਂਜੀ।
ਠੀਕ ਆ ਬਾਈ, ਤਿਆਰ ਰਹੋ ਫਿਰ ਤਿੰਨ ਨੂੰ ਤਿਆਰ ਹੋ ਆਪੋ ਆਪਣੀ ਜ਼ਿੰਮੇਵਾਰੀ ਸਾਂਭਣ ਨੂੰ, ਪੂਰਾ ਡਟ ਕੇ ਉੱਥੇ ਪਹੁੰਚ ਜਾਓ ਕਿਰਾਂ। ਅਸੀਂ ਕੋਈ ਆਸੇ ਦੇਖੋ, ਮੈਂ ਫੜਨ ਦੀ ਕੋਸ਼ਿਸ਼ ਵੀ ਕਰਨੀ ਆ, ਬੰਦਿਆਂ ਨੂੰ ਰੋਕਣ ਦੀ ਕੋਸ਼ਿਸ਼ ਵੀ ਕਰਨੀ ਆ, ਉਹ ਵੀ ਵਿਉਂਤਬੰਦੀ ਬਣਾਵਾਂਗੇ, ਪਰ ਪਹੁੰਚਣਾ ਲਾਜ਼ਮੀ। ਇੱਕ ਵਾਰੀ ਪਹੁੰਚ ਗਏ ਆਪਾਂ ਉੱਥੇ ਬਹੁਤ, ਫੇਰ ਆਪਾਂ ਹੱਲ ਕਰ ਦਾਂਗੇ। ਤੇ ਰਾਹ ਨੂੰ ਜੇ ਰੋਕ ਲਏ ਫਿਰ ਮੁਸ਼ਕਲ ਹੋ ਜੂ, ਇਸ ਕਰਕੇ ਤਿਆਰੀ ਪੂਰੀ ਵਿਉਂਤਬੰਦੀ ਕਰਕੇ ਪੂਰੀ ਆਇਓ ਬਾਈ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ।
ਇਸ ਗੁਰਦੁਆਰਾ ਸਾਹਿਬ ਦੇ ਇੰਚਾਰਜ ਨੇ, ਜਿਹੜੇ ਮੁੱਖ ਗ੍ਰੰਥੀ ਨੇ, ਉਹਨਾਂ ਵੱਲੋਂ, ਬਾਬਾ ਅਮਰਜੀਤ ਸਿੰਘ ਜੀ ਵੱਲੋਂ ਬਾਬਾ ਲੱਖਾ ਸਿੰਘ ਸਿਧਾਣਾ ਜੀ ਨੂੰ ਜਿਹੜਾ ਸਨਮਾਨ ਕੀਤਾ ਜਾ ਰਿਹਾ। ਬੋਲੇ ਸੋ ਨਿਹਾਲ। ਵੀਰ, ਜਾਣਾ ਨਹੀਂ ਹਲੇ, ਪਲੀਜ਼ ਦੋ ਮਿੰਟ ਬੈਠਣਾ ਆਪਾਂ, ਕਾਹਲੀ ਨਾ ਕਰਿਓ।